ਐਲੀਸਨ ਮੈਕ ਨੇ ਕੀਤਾ ਵੱਡਾ ਖੁਲਾਸਾ, ਕ੍ਰਿਸਟਨ ਕ੍ਰੁਕ ਨੇ ਮੈਨੂੰ NXIVM cult ਵੱਲ ਧੱਕਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਸਾਬਕਾ ਸਮਾਲਵਿਲ ਅਦਾਕਾਰ ਐਲੀਸਨ ਮੈਕ ਨੇ ਖੁਲਾਸਾ ਕੀਤਾ ਕਿ ਉਸ ਦੇ ਸਾਥੀ ਅਦਾਕਾਰ ਕ੍ਰਿਸਟਨ ਕ੍ਰੈਕ ਨੇ ਉਸ ਨੂੰ ਵੈਨਕੂਵਰ ਵਿੱਚ ਇੱਕ ਲਾਈਫ ਕੋਚਿੰਗ ਕੋਰਸ ਲਈ ਕਿਹਾ ਸੀ, ਜੋ ਕਿ ਬਾਅਦ ਵਿੱਚ NXIVM sex cult ਨਿਕਲਿਆ। ਮੈਕ ਨੇ ਕਿਹਾ ਕਿ ਗੱਲ ਆਪਣੇ ਪਹਿਲਾਂ ਇੰਟਰਵਿਊ ਦੇ ਵਿੱਚ ਵੀ ਦੱਸੀ, ਜੋ ਕਿ ਉਸ ਨੂੰ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ CBC ਦੇ ਪੋਡਕਾਸਟ ਐਲੀਸਨ ਆਫਟਰ NXIVM ਵਿੱਚ ਦਿੱਤਾ ਹੈ। ਮੈਕ ਨੇ ਦੱਸਿਆ ਕਿ ਕ੍ਰਿਕ ਨੇ ਕੋਰਸ ਲਈ ਬਹੁਤ ਉਤਸੁਕ ਸੀ ਅਤੇ ਉਸ ਨੂੰ ਵੈਨਗਾਰਡ ਅਤੇ ਇਸ ਦੇ ਨਾਲ ਹੀ ਪ੍ਰੀਫੈਕਟ ਵਰਗੇ ਸ਼ਬਦ ਵਰਤੇ ਤੇ ਜੋ ਕਿ NXIVM ਨੇ ਆਗੂਆਂ ਦੇ ਕਥਿਤ ਰੈਗੀਅਰ ਨੇ ਨੈਂਸੀ ਸ਼ਾਲਜ਼ਮੈਨ ਲਈ ਵੀ ਵਰਤੇ ਜਾਂਦੇ ਨੇ। ਬਾਅਦ ਵਿੱਚ ਇੱਕ ਸੈਕਸ ਨੂੰ ਇੱਕ ਕਲਟ ਦੇ ਵਿੱਚ ਔਰਤਾਂ ਦੀ ਭਰਤੀ ਸ਼ੋਸ਼ਣ ਦੇ ਦੋਸ਼ਾਂ ਦੇ ਵਿੱਚ ਹੇਠ ਗ੍ਰਿਫਤਾਰ ਕੀਤਾ ਗਿਆ ਅਤੇ ਉਸ ਨੂੰ 2 ਸਾਲਾਂ ਦੀ ਸਜ਼ਾ ਵੀ ਕੱਟੀ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ NXIVM cult ਤੇ ਆਧਾਰਿਤ ਜਿਹੜਾ ਡਾਰਕ ਯੂਥ ਸੈਟ ਹੈ ਦਾ ਵੋਵ HBO ਦੇ ਪ੍ਰਸਤਾਵ ਤੋਂ ਹੋ ਚੁੱਕੀ ਹੈ।